ਆਪਣਾ ਅੱਜ ਜੀ ਇੱਥੇ ਹੈਗਾ ਦਿਨ ਤੀਜਾ ਨਕੋਦਰ ਵਿੱਚ, ਰਾਤ ਆਪਾਂ ਇੱਥੇ ਰਿਹਾ ਹਾਂ ਜੀ ਗੁਰਦੁਆਰਾ ਸਾਹਿਬ ਵਿੱਚ। ਪਹਿਲਾਂ ਜੀ ਇੱਕ ਬੇਨਤੀ ਹੈ ਆਪਣੇ ਚੈਨਲ ਨੂੰ ਜੀ ਇਹ ਸਬਸਕ੍ਰਾਈਬ, ਪੇਜ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰੋ। ਹੁਣ ਆਪਾਂ ਬਾਈ ਜੀ ਗਾਹਾਂ ਚੱਲਦੇ ਹਾਂ। ਇੱਥੇ ਹਾਂ ਜੀ ਬਾਬਾ ਮਰਾਦ ਸ਼ਾਹ ਜੀ ਦੀ ਜਗ੍ਹਾ ਬਣੀ ਆ, ਤੁਹਾਨੂੰ ਪਤਾ ਹੀ ਹੈਗਾ। ਆਜੋ ਬਾਈ ਜੀ ਆਪਾਂ ਉੱਥੇ ਚੱਲਦੇ ਹਾਂ, ਉੱਥੇ ਜਾ ਕੇ ਜੀ ਕਰਨੇ ਹੈਗੇ ਜੀ ਦਰਸ਼ਨ ਬਾਈ ਜੀ। ਪਾਰਕਿੰਗ ਬਾਈ ਬਣੀ ਆ, ਪਾਰਕਿੰਗ 'ਚ ਆਪਾਂ ਜੀ ਲਾ ਤੇ ਜੀ ਸਾਈਕਲ। ਇੱਥੇ ਆਪਣੇ ਤੋਂ ਇਹਨਾਂ ਪਾਰਕਿੰਗ ਵਾਲਿਆਂ ਨੇ ਕੋਈ ਪੈਸਾ ਨਹੀਂ ਲਿਆ, ਕਹਿੰਦੇ ਤੁਸੀਂ ਬਹੁਤ ਦੂਰੋਂ ਆਏ ਆ।
ਆਹ ਬਾਈ ਜੀ ਇਹਦਾ ਹੈ ਜੀ ਆਪਣਾ ਬਾਬਾ ਆਹ ਮਰਾਜ ਸ਼ਾਹ ਜੀ ਦਾ ਮੇਨ ਗੇਟ ਆ, ਗੇਟ ਤੁਸੀਂ ਬਾਈ ਜੀ ਦੇਖ ਸਕਦੇ ਹੋ, ਆਪਾਂ ਚੱਲਦੇ ਹਾਂ।
ਆਹ ਬਾਈ ਜੀ ਆਹ ਬਾਬਾ ਹਨਾ ਮਸਤਾਂ ਜੀ ਦੀ ਸੱਤ ਸੌ ਛਿਆਸੀ ਬਾਈ ਜੀ, ਆਹ ਮਰਾਦ ਸ਼ਾਹ ਜੀ ਦਾ ਗੇਟ ਆ, ਇਹ ਇੱਕ ਨੰਬਰ ਗੇਟ ਆ। ਤੇ ਆਪਾਂ ਹੁਣ ਬਾਈ ਗਾਹਾਂ ਚੱਲਦੇ ਆ। ਆਹ ਬਾਈ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਹੈ ਬਾਬਾ ਮਰਾਦ ਸ਼ਾਹ ਜੀ ਦੀ ਹਨਾ ਗਾਹਾਂ ਬਾਗ ਬਾਗੇ ਜੀ ਜਗ੍ਹਾ ਤੇ। ਬਾਈ ਇੱਥੋਂ ਵੇਖ ਕਿੰਨਾ ਸੋਹਣਾ ਹਨਾ ਮਾਹੌਲ ਬੰਨਿਆ ਪਿਆ, ਬੰਨਾ ਸੋਹਣਾ ਪੱਥਰ ਪੁੱਥਰ ਬਾਬੇ ਦੇ ਲੱਗਿਆ, ਬਹੁਤ ਕਿਰਪਾ ਬਾਬੇ ਦੀ। ਤੇ ਬਾਈ ਆਹ ਦੇਖੋ ਨਾ ਇੱਥੇ ਕਿਵੇਂ ਸੰਗਤ ਬਾਈ ਇੱਥੋਂ ਬਾਈ ਜੀ। ਜੈ ਬਾਬਾ ਮਰਾਦ ਸ਼ਾਹ ਜੀ। ਹੁਣ ਆਪਾਂ ਬਈ ਮੇਨ ਗੇਟ ਤੋਂ ਅੰਦਰ ਵੜ ਗਏ ਸੀ ਗਾਹਾਂ, ਪਰ ਇੱਥੇ ਬਈ ਵੈਸੇ ਫੋਟੋਗ੍ਰਾਫਰੀ ਹੈ ਅਲਾਊਡ ਹੈ ਨਹੀਂ, ਆਪਾਂ ਫੇਰ ਵੀ ਬਣਾਈ, ਮੈਂ ਕਿਹਾ ਚੱਲ ਆਪਣੇ ਦੇਖਣ ਵਾਲੇ ਹੈ ਨਾ ਭੈਣ ਭਰਾ ਨੇ ਦੇਖਣੀ ਆ। ਇੱਥੇ ਬਾਬੇ ਜੀ ਬਾਬਾ ਜੀ ਦੀ ਐਂ ਜਗ੍ਹਾ ਬਣੀ ਆ, ਥਾਂ ਥਾਂ ਹੈ ਸਾਈਨ ਹੈਗੇ ਬਾਈ, ਤੁਸੀਂ ਫੋਟੋਗ੍ਰਾਫਰੀ ਨਾਟ ਹੈ ਅਲਾਊਡ, ਆਪਾਂ ਫਿਰ ਵੀ ਬਣਾਈ ਜਾਂਦੇ ਹਾਂ। ਇੱਥੇ ਵੀ ਬਹੁਤ ਲੋਕ ਵੈਸੇ ਫੋਟੋਆਂ ਖਿੱਚ ਰਹੇ ਆ। ਆਹ ਪਾਸੇ ਬਾਈ ਜੀ ਬਾਬਾ ਜੀ ਦੀਆਂ ਬਹੁਤ ਸੋਹਣੀਆਂ ਹੈ ਫੋਟੋਆਂ ਚਿੱਤਰਕਾਰੀ। ਉਹ ਉਹ ਵੇਖੋ ਬਾਈ ਬਾਬਾ ਸਾਈਂ ਜੀ ਦੀਆਂ ਫੋਟੋਆਂ ਕਿੰਨੀਆਂ ਸੋਹਣੀਆਂ। ਇੱਥੇ ਬਈ ਲੋਕੀ ਆਉਂਦੇ ਆ ਬਈ, ਮੱਥਾ ਹੈ ਟੇਕੀ ਜਾਂਦੇ ਆ। ਜਿਹਨੇ ਬਾਈ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ ਉਹ ਉਹ ਬਾਈ ਜੀ ਹੈ ਨਾ ਇੱਥੇ ਆ ਕੇ ਬਾਈ ਜ਼ਰੂਰ ਮੱਥਾ ਟੇਕੋ, ਆਪਦੀ ਬਈ ਮਨ ਦੀ ਇੱਛਾ ਜਿੱਥੇ ਬਈ ਜ਼ਰੂਰ ਇਹਨਾਂ ਬਾਬਾ ਜੀ ਅੱਗੇ ਧਰੋ, ਉਹਨਾਂ ਦੇ ਬਾਈ ਜੀ ਮਨ ਦੀ ਇੱਛਾ ਜੀ ਜ਼ਰੂਰ ਹੋਊਗੀ ਪੂਰੀ। ਆ ਹੁਣ ਆਪਾਂ ਗਾਹਾਂ ਵੀ ਚੱਲਦੇ ਹਾਂ ਬਈ। ਆਹ ਵੇਖੋ ਹੈ ਨਾ ਹੁਣ ਆਈ ਜਾਂਦੇ ਲੋਕ ਬਈ, ਕਈ ਆਈ ਜਾਂਦੇ ਜਾਈ ਜਾਂਦੇ ਆ, ਇਹੀ ਕੰਮ ਆ। ਹੁਣ ਇੱਥੋਂ ਬਈ ਆਪਾਂ ਮੱਥਾ ਟੇਕ ਕੇ ਗਏ ਵਾਪਸ, ਕਹਿੰਦੇ ਚਾਹ ਪਾਣੀ ਦਾ ਭਾਈ ਇੱਧਰ ਆ ਹੈ ਨਾ, ਜੇ ਕਿਸੇ ਨੇ ਚਾਹ ਪਾਣੀ ਪੀਣਾ ਇੱਥੇ ਬਈ। ਹੋਰ ਗੱਲ, ਇੱਥੇ ਚਾਹ ਹੈ ਜੀ ਕੱਪਾਂ 'ਚ ਬਈ ਪਿਆਉਂਦੇ ਆ, ਉਹ ਵੀ ਤੁਹਾਨੂੰ ਦੱਸਦੇ ਆ ਬਈ ਅੱਗੇ ਯਾਰ ਇੱਥੇ। ਅਤੇ ਬਈ ਪਾਰਕ, ਇੱਥੇ ਪਾਰਕ ਆ ਗਿਆ, ਪਰ ਕਹਿੰਦੇ ਪਾਰਕ ਅੰਦਰ ਜਾਣਾ ਮਨਾ ਹੈ। ਆਹ ਪਾਰਕ ਵੀ ਬਣਿਆ ਹੈ ਨਾ ਅੱਗੇ, ਆਹ ਲੇਕ ਵਗੈਰਾ ਬਣੀ ਆ ਅਤੇ ਘਾਹ ਵੀ ਵਗੈਰਾ ਬਹੁਤ ਸੋਹਣਾ ਲੱਗਦਾ। ਫੁੱਲਾਂ ਦੇ ਹੈ ਨਾ ਆਹ ਪੌਦਿਆਂ ਦੇ ਵੀ ਫੁੱਲ ਹੈਗੇ ਆ, ਨਾਲੇ ਬਈ ਪੌਦਿਆਂ ਨੇ ਕਿੰਨੇ ਸੋਹਣੇ ਡਿਜ਼ਾਇਨ ਦਿੱਤੇ ਆ। ਇੱਥੇ ਵੀ ਬਈ ਬਹੁਤ ਦੂਰੋਂ ਦੂਰੋਂ ਜੀ ਸੰਗਤ ਆਉਂਦੀ ਹੈ ਜੀ, ਸੰਗਤ ਆਈ ਜਾਂਦੀ ਹੈ, ਮੱਥਾ ਟੇਕੀ ਜਾਂਦੀ ਬਾਈ ਜੀ, ਵਾਪਸ ਜਾਈ ਜਾਂਦੀ ਹੈ ਜੀ।
ਸਾਈਂ ਜੀ ਦੇ ਜੀ ਡੇਰੇ ਤੋਂ ਬਾਅਦ ਜਾ ਕੇ ਆ ਹੁਣ ਇੱਥੇ ਆ ਬਾਈ ਜੀ ਚਾਰ ਸੌ ਸਾਲ ਕਹਿੰਦੇ ਪੁਰਾਣੀ ਆ ਕਬਰ ਜੀ ਦੀ ਹੈਗੀ ਜੀ ਬਾਈ ਮਸਜਿਦ ਬਣੀ ਆ। ਪਾਸੇ ਬਾਈ ਇੱਕ ਮੰਦਿਰ ਵੀ ਬਣਿਆ ਆ ਬਾਈ, ਦੂਜੀ ਸਾਈਡ 'ਤੇ ਮੰਦਿਰ ਬਣਿਆ ਆਹ ਸੀ ਬਾਈ। ਉਹ ਮੰਦਿਰ ਵੀ ਬਾਈ ਬਹੁਤ ਪੁਰਾਣਾ ਮੰਦਿਰ। ਹੁਣ ਬਈ ਇੱਥੇ ਆ ਬਾਈ ਹੈ ਨਾ ਮਸਜਿਦਾਂ ਬਣੀਆਂ, ਇਹ ਬਈ ਚਾਰ ਸੌ ਸਾਲ ਹੈਗੀਆਂ ਜੀ ਪੁਰਾਣੀਆਂ। ਅਤੇ ਹੁਣ ਆਪਾਂ ਬਈ ਤੁਹਾਨੂੰ ਗਾਹਾਂ ਜਾ ਕੇ ਦਿਖਾਉਣੇ ਆ। ਆਹ ਬਈ ਵੇਖੋ ਨਾ ਇੱਥੇ ਕਿੰਨਾ ਇੱਥੇ ਦਾ ਹੈ ਜੀ ਪੂਰਾ ਹੈ ਇਤਿਹਾਸ ਲਿਖਿਆ। ਤੁਸੀਂ ਬਈ ਹੈ ਇਤਿਹਾਸ ਵੀ ਪੜ੍ਹ ਸਕਦੇ ਹੋ। ਪਹਿਲਾਂ ਬਈ ਹੈ ਨਾ ਇਹਦਾ ਬਈ ਸਾਰਾ ਹੈ ਇਤਿਹਾਸ ਪੜ੍ਹੋ, ਜਾਮਲ ਕਾ ਮਕਬਰਾ ਨਕੋਦਰ ਹੈ ਨਾ ਬਈ ਇਹ ਲਿਖਿਆ ਪਿਆ। ਅਤੇ ਇਹਦੇ ਵਿੱਚ ਵੀ ਸਾਰਾ ਕੁਛ ਹੈਗਾ ਦੱਸਿਆ, ਜਿੰਨਾ ਵੀ ਮਤਲਬ ਕਿ ਕਿਵੇਂ ਮੰਨ ਲਾ ਬਈ ਇਹ ਬਣਿਆ, ਕਿਹਨੇ ਬਣਾਇਆ, ਕਦੋਂ ਬਣਾਇਆ, ਕਿਹੜੇ ਸੰਨ 'ਚ ਬਣਿਆ ਬਈ, ਇਹ ਸਭ ਕੁਛ ਇਸ 'ਚ ਦਿੱਤਾ। ਨਾਲੇ ਐਂ ਵੀ ਦੱਸਿਆ ਤਾਂ ਕਿੰਨੀ ਮੰਨ ਲਓ ਹੈ ਨਾ ਜੀ ਤਰੀਕ ਨੂੰ ਇਹਨਾਂ ਨੂੰ ਆਹ ਹੈ ਜੀ ਸਰਕਾਰ ਨੇ ਆਪਣੇ ਹੈ ਕਬਜ਼ੇ 'ਚ ਲੈ ਲਿਆ, ਯਾਨੀ ਕਿ ਹੁਣ ਜੀ ਸਰਕਾਰ ਦਾ ਹੋ ਗਿਆ। ਸਭ ਕੁਛ ਇਹਦੇ ਵਿੱਚ ਦੱਸਿਆ ਗਿਆ ਹੈ ਬਾਈ ਜੀ। ਇੱਕ ਵਾਰੀ ਸਾਰਾ ਜੀ ਜ਼ਰੂਰ ਹੈ ਨਾ ਪੜ੍ਹਿਓ, ਆਪਾਂ ਨੂੰ ਆਪਣੇ ਇਤਿਹਾਸ ਦਾ ਬਾਈ ਫੇਰ ਹੀ ਪਤਾ ਚੱਲੂਗਾ। ਹੁਣ ਆਪਾਂ ਚਲੋ ਚੱਲਦੇ ਹਾਂ ਇਹਦੇ ਕੰਨੀ, ਤੁਹਾਨੂੰ ਬਈ ਦਿਖਾਉਣੇ ਆ ਹੈ ਨਾ। ਇੱਕ ਤਾਂ ਉਹ ਪਾਸੇ ਆ, ਇਹ ਬਾਈ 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 ਜੀ ਦੋਨੇ ਸੇਮ ਹੀ ਆ।
ਹੁਣ ਬਈ ਆਪਾਂ ਇੱਥੋਂ ਜਲੰਧਰ ਵੱਲ ਨੂੰ ਚੱਲਦੇ ਹਾਂ।
ਚਲੋ ਬਾਈ ਹੁਣ ਚੱਲਦੇ ਹਾਂ। ਆਹ ਵੇਖੋ ਹੁਣ ਆਪਾਂ ਇਹਨੂੰ ਜੀ ਮੁੜ ਪਏ ਬਾਈ।
ਥੋੜ੍ਹਾ ਟਾਈਮ ਰੁਕ ਕੇ।
ਆਹ ਯਾਰ ਬਾਈ ਇੱਕ ਨਾ ਗੱਲ ਯਾਰ ਬਾਈ ਵਾਕਈ ਹਾਂ ਸੋਚਣ ਵਾਲੀ ਆ ਯਾਰ, ਇਹਨੂੰ ਬਾਈ ਯਾਰ ਚਾਰ ਸੌ ਸਾਲ ਹੋ ਗਏ ਜੀ ਬਾਹਾਂ ਹੈ ਨਾ ਬਣੇ ਨੂੰ। ਨਾ ਬਾਈ ਇਹਦੇ ਯਾਰ ਕਿਤੇ ਹੈ ਤਰੇੜ ਆਈਆਂ, ਨਾ ਕਿਸੇ ਯਾਰ ਕੁਛ ਆਈਆਂ, ਐਂ ਪਿਆ ਨਵਾਂ ਨਵਾਂ ਬਈ ਹੈ ਚੂਨੇ ਦਾ ਬਣਿਆ। ਅਤੇ ਬਈ ਜਿਹੜਾ ਇਹਦੇ ਉੱਤੇ ਪੇਂਟ ਆ, ਪੇਂਟ ਵੀ ਯਾਰ ਚਾਰ ਸੌ ਸਾਲ ਬਈ ਪੁਰਾਣਾ ਹੀ ਆ ਹੈ ਨਾ। ਆਹ ਵੇਖੋ ਬਈ ਆਹ ਇਹਦਾ ਮੇਨ ਗੇਟ ਆ, ਜਿਹੜਾ ਉੱਤੇ ਪੇਂਟ ਨੇ ਬਈ ਇਹ ਵੀ ਕਹਿੰਦੇ ਚਾਰ ਸੌ ਸਾਲ ਪੁਰਾਣਾ ਹੀ ਆ। ਆਪਾਂ ਨੂੰ ਤਾਂ ਬਈ ਪਰ ਮੈਨੂੰ ਲੱਗਦਾ ਨਹੀਂ ਜਿਵੇਂ ਚਾਰ ਸੌ ਸਾਲ ਪੁਰਾਣਾ ਹੋਊਗਾ ਇਹ ਬਈ। ਹੈ ਕਮੈਂਟਾਂ 'ਚ ਜੀ ਤੁਸੀਂ ਹੈ ਜ਼ਰੂਰ ਦੱਸਣਾ ਹੈਗਾ ਜਾਂ ਇਹ ਹੈ ਨਹੀਂ। ਆਹ ਇਹਦੇ ਮੇਨ ਐਂਟਰੀ ਵਾਲਾ ਗੇਟ ਆ ਇੱਥੇ, ਪਰ ਬਈ ਜਿੰਦਾ ਹੈਗਾ ਹੈ ਨਾ ਲੱਗਿਆ ਹੋਇਆ। ਅਤੇ ਆਹ ਨਾ ਇਹਦੇ ਗੇਟ ਹੀ ਸੀ। ਹੁਣ ਆਪਾਂ ਇਹਨੂੰ ਚਾਰ ਚੁਫੇਰੇ ਜਾਂਦੇ ਹਾਂ ਬਈ। ਆਹ ਵੇਖੋ ਨਾ ਯਾਰ ਕੰਧਾਂ ਨਾਲੇ ਕਿਵੇਂ ਆ ਅਤੇ ਚੂਨੇ ਦੀਆਂ ਕੰਧਾਂ। ਇੱਥੇ ਆਹ ਹੈ ਸੈਨਿਕ ਖੜ੍ਹਦੇ ਹੁੰਦੇ ਸੀਗੇ ਉਦੋਂ ਉਦੋਂ ਬਾਈ ਜੀ ਸੈਨਿਕ ਖੜ੍ਹਦੇ ਰਹੇ ਆ। ਅਤੇ ਇਹ ਅਕਬਰ ਨੇ ਬਣਾਇਆ ਸੀ। ਅਤੇ ਆਹ ਬਈ ਹੈ ਉਹ ਇਹਦਾ ਜੀ ਜੰਗਲਾ ਆ ਗਿਆ। ਜੰਗਲਾ ਵੀ ਜਿਵੇਂ ਆਪਣੇ ਪੁਰਾਣੇ ਘਰਾਂ 'ਚ ਹੈ ਰੋਸ਼ਨਦਾਨ ਹੁੰਦੇ ਸੀ, ਉਹ ਪ੍ਰਕਾਰ ਦਾ ਜੰਗਲਾ ਇਹਦਾ। ਅਤੇ ਆਹ ਫਿਰ ਇੱਥੇ ਵੀ ਇਹ ਸੈਨਿਕਾਂ ਵਾਸਤੇ ਆ ਗਿਆ। ਆਪਾਂ ਬਾਈ ਇਹਦੇ ਨਾਲ ਆਹ ਹੈ ਜੀ ਬਈ ਗੋਲ ਗੋਲ ਹੈ ਘੁੰਮੀ ਜਾਂਦੇ ਹਾਂ ਤੁਹਾਨੂੰ ਦਿਖਾਉਣ ਦੇ ਮਾਰੇ। ਆਹ ਬਾਈ ਇੱਕ ਆਹ ਪਾਸੇ ਵੀ ਹੈਗਾ ਹੈ ਜੀ ਗੇਟ, ਇਹਦੇ ਗੇਟ ਦੋ ਆ। ਅਤੇ ਇੱਥੇ ਨਾਲ ਬਈ ਲੋਹੇ ਵਾਲੇ ਜੰਗਲੇ ਆ ਗਏ। ਅਤੇ ਐਂ ਹੈ ਨਾ ਜੀ ਆਹ ਵੇਖੋ ਬਾਈ ਓਏ ਆਹ ਇੱਕ ਹੋਰ ਗੱਲ ਬਾਈ ਯਾਰ, ਆਹ ਜਿਹੜੇ ਲੋਕ ਹੈ ਕੰਧਾਂ 'ਤੇ ਯਾਰ ਨਾਮ ਵਗੈਰਾ ਲਿਖਦੇ ਆ ਯਾਰ, ਬਹੁਤ ਗਲਤ ਗੱਲ ਆ। ਇਹ ਆਪਣਾ ਬਾਈ ਜੀ ਪੁਰਾਣਾ ਹੈਗਾ ਜੀ ਹੈ ਇਤਿਹਾਸ, ਇਹਨੂੰ ਯਾਰ ਸਾਂਭੋ। ਜਿੰਨਾ ਪੁਰਾਣੇ ਇਤਿਹਾਸ ਨੂੰ ਸਾਂਭੋਗੇ ਚੰਗੀ ਗੱਲ ਆ ਬਾਈ, ਬਚਿਆ ਹੋਊਗਾ। ਅਤੇ ਇੱਥੇ ਤੁਹਾਨੂੰ ਪਤਾ ਹੀ ਆ ਬਾਈ, ਇੱਕ ਤਾਂ ਹੈ ਉਰਦੂ 'ਚ ਵੀ ਕੁਛ ਹੈਗਾ ਲਿਖਿਆ, ਆਪਾਂ ਪੜ੍ਹਦੇ ਨਹੀਂ ਜਾਣਦੇ, ਇਸ ਲਈ ਆਪਾਂ ਨੂੰ ਪਤਾ ਵੀ ਨਹੀਂ। ਅਤੇ ਕਲਾਕ੍ਰਿਤੀ ਬਹੁਤ ਇਸ 'ਤੇ ਸੋਹਣੀ ਕੀਤੀ ਗਈ ਹੈ, ਬਹੁਤ ਸੋਹਣੀ। ਤੁਸੀਂ ਬਾਈ ਇਹ ਸਭ ਕੁਛ ਆ। ਹੁਣ ਆਪਾਂ ਮੇਨ।
ਸਾਈਕਲ ਤੇ ਬਾਈ ਜੀ ਜੀ ਜਾਂਦੇ ਜਾਂਦੇ ਆਪਾਂ ਨੂੰ ਜੀ ਲੱਗ ਗਈ ਸੀ ਭੁੱਖ, ਆਪਾਂ ਬਈ ਨਕੋਦਰੋਂ ਵਗ ਗਏ ਸੀਗੇ ਅਤੇ ਆਪਾਂ ਨੂੰ ਲੱਗ ਗਈ ਸੀ ਜੀ ਭੁੱਖ।
ਨਕੋਦਰ ਪਹੁੰਚ ਗਏ ਆਪਾਂ। ਹੁਣ ਆਪਾਂ ਸਾਈਕਲ ਸਾਡੇ ਸਾਈਡ 'ਤੇ ਤੇ ਅੰਦਰ ਚੱਲਦੇ ਹਾਂ।
ਹੁਣ ਕਹਿੰਦੇ ਜੀ ਖਾਣੇ ਆ ਸਮੋਸੇ। ਮੈਂ ਕਿਹਾ ਚਲੋ ਭਾਈ ਫਿਰ ਖਾ ਆਪਾਂ ਹੈਂ ਲੈਂਦੇ ਹਾਂ ਸਮੋਸੇ। ਸਮੋਸੇ ਖਾਈ ਕੇ ਬਈ ਖਾ ਖੂ ਕੇ ਸਾਈਕਲ ਬਾਈ ਅਸੀਂ ਦੁਬਾਰਾ ਫੇਰ ਖਿੱਚਤਾ।
ਅੰਦਰ ਬਹੁਤ ਭੀੜ ਸੀ, ਬਹੁਤ ਲੋਕ ਇੱਕ ਦੂਜੇ ਨੂੰ ਘੁੰਮੀ ਜਾਂਦੇ ਆ।
ਫਿਰ ਆਪਾਂ ਵੀ ਸਾਈਕਲ ਫਿਰ ਬਈ ਦੁਬਾਰੇ ਵੇਖ ਸਕਦੇ ਹੋ ਸਾਈਕਲ ਫਿਰ ਆਪਾਂ ਜੀ ਚੱਕ।
ਆ ਤੇ ਜਲੰਧਰ ਆਪਣਾ ਹੈਗਾ ਜੀ ਸੱਤ ਕਿਲੋਮੀਟਰ ਵੱਟ ਬਾਈ, ਸੱਤ ਕਿਲੋਮੀਟਰ ਵੱਟ ਰਹਿ ਗਈ ਆਹ ਜਲੰਧਰ। ਬਸ ਹੌਲੀ ਹੌਲੀ ਜਾਈ ਜਾਂਦੇ ਆ ਤੇ ਫਿਰ ਬਈ ਪਹੁੰਚਦੇ ਆ। ਹਾਂਜੀ, ਲਓ ਬਾਈ ਜੀ, ਆਪਾਂ ਬਈ ਹਾਂ ਹਾਂ ਜਲੰਧਰ ਸ਼ਹਿਰ ਆ ਗਏ ਜੀ। ਆਇਆਂ ਨੂੰ ਵੱਲੋਂ ਨਗਰ ਨਿਗਮ ਜਲੰਧਰ, welcome to Jalandhar. ਵੈਸੇ ਤਾਂ ਜਲੰਧਰ ਪੰਜ ਕਿਲੋਮੀਟਰ ਵਾਟੋਂ ਆ, ਇੱਥੇ ਇਹਨਾਂ ਨੇ ਬੋਰਡ ਹੀ ਲਾ ਛੱਡਿਆ ਭਾਈ, ਜਾਣੀ ਕਿ ਇੱਥੇ ਬਈ ਜਲੰਧਰ ਚੱਲ ਪੈਂਦਾ। ਮੇਨ ਉਸ ਮੁੱਦਾ ਤਾਂ ਇਹ ਆ, ਜਲੰਧਰ ਆ ਗਏ ਭਾਈ, ਜਲੰਧਰ ਸ਼ਹਿਰ ਆ, ਟਾਵਰ ਜਲੰਧਰ ਸ਼ਹਿਰ ਦਾ। ਲਓ ਬਾਈ ਜੀ, ਆਪਾਂ ਆਹ ਬਾਈ ਜਲੰਧਰ ਸ਼ਹਿਰ ਵਿੱਚ ਜੀ ਕਰ ਗਏ ਐਂਟਰੀ ਬਈ, ਕਰ ਗਏ ਐਂਟਰੀ ਕਰ ਗਏ ਜੀ ਆਪਾਂ ਜਲੰਧਰ ਸ਼ਹਿਰ ਵਿੱਚ। ਇੰਜ ਆ ਜੀ ਜਲੰਧਰ ਸ਼ਹਿਰ, ਆ ਚੌਂਕ ਆ ਗਿਆ। ਆ ਬਾਈ ਜੀ ਸਾਰੇ ਜਲੰਧਰ ਮੰਡੀ ਆ, ਬੂਟਾ ਮੰਡੀ ਜਲੰਧਰ ਵਿੱਚ ਆ। ਜਲੰਧਰ ਦਾ ਬਾਈ ਬਾਜ਼ਾਰ ਚੱਲੀ ਜਾਂਦਾ। ਆਹ ਨਾਲ ਹੀ ਆਪਣਾ ਸਾਈਕਲ ਵੀ ਚੱਲੀ ਜਾਂਦਾ। ਜਲੰਧਰ ਆਪਾਂ ਪਹੁੰਚ ਗਏ ਤੇ ਜਲੰਧਰ ਦੇ ਹੁਣ ਆਪਾਂ ਬਾਈ ਵਿੱਚ ਦੀ ਹਾਂ ਟੱਪੀ ਜਾਂਦੇ ਆ ਜਲੰਧਰ ਦੇ ਬਾਜ਼ਾਰ। ਟਾਰਗੇਟ ਬਣਾਇਆ ਸੀ ਅਸੀਂ, ਆਖਿਆ ਜਾਨ ਵਗ ਪਰ ਜਲੰਧਰ ਪਹੁੰਚਣਾ ਪਹੁੰਚਣਾ, ਜਲੰਧਰ ਪਹੁੰਚ ਗਏ। ਆਹ ਆਪਾਂ ਬਈ ਹਾਂ ਜਲੰਧਰ ਸ਼ਹਿਰ ਵਿੱਚ ਖੜੇ ਸੀ। ਆਹ ਸਾਨੂੰ ਸਤਿਗੁਰ ਹੈ ਰਵਿਦਾਸ ਧਾਮ। ਮੈਂ ਕਿਹਾ ਚੱਲ ਇੱਥੇ ਦੋ ਮਿੰਟ ਖੜ ਜਗੇ, ਨਾਲੇ ਆਪਾਂ ਬਈ ਵੇਖ ਲਗੇ। ਤੇ ਬਹੁਤ ਸੋਹਣੀ ਸਾਨੂੰ ਜਗ੍ਹਾ ਇਹ ਮਨ ਨੂੰ ਲੱਗੀ, ਇਸ ਲਈ ਇੱਥੇ ਆ ਗਏ ਅਸੀਂ। ਤੇ ਵਾਹਿਗੁਰੂ ਸਤਿਗੁਰ ਹੈ ਰਵਿਦਾਸ ਜੀ ਦੀ ਜਗ੍ਹਾ ਇਹ। ਤੇ ਜੇ ਕਿਸੇ ਕੋਲ ਆਰਤੀ ਵਾਹਿਗੁਰੂ। ਵਿੱਚੋਂ ਜਗ੍ਹਾ ਦੇਖ ਸਕਦੇ, ਮੱਥਾ ਟੇਕ ਲਗੇ ਬਾਈ ਆਪਾਂ। ਹਾਂ ਹਾਂਜੀ ਬਈ, ਇੱਥੇ ਮੱਥਾ ਹੈ ਟੇਕ ਲਿਆ। ਹੁਣ ਮੱਥਾ ਟੇਕ ਕੇ ਆਪਾਂ ਬਈ ਚੱਲਦੇ ਆਂ ਜੀ ਗਾਹਾਂ ਨੂੰ। ਜਲੰਧਰ ਤੇ ਮੱਥਾ ਹੈ ਟੇਕ ਕੇ ਆਪਾਂ ਵੱਧਦੇ ਆ ਬਈ ਗਾਹਾਂ ਨੂੰ ਹੁਣ ਮੰਜ਼ਿਲ ਤੇ। ਹਾਂਜੀ, ਜਲੰਧਰ ਸ਼ਹਿਰ ਦੇ ਬਈ ਵਿੱਚ ਦੀ ਟੱਪਦੇ, ਗਲੀਆਂ ਦੇ ਵਿੱਚ ਦੀ ਟੱਪਦੇ ਹੋਏ ਹੁਣ ਅਸੀਂ ਪਹੁੰਚ ਗਏ ਜੀ ਸੱਚਖੰਡ ਹੈ ਬੱਲਾਂ। ਇਹ ਜਲੰਧਰ ਸ਼ਹਿਰ ਤੋਂ ਸੱਤ ਕਿਲੋਮੀਟਰ ਵੱਟ ਗਾਹਾਂ ਆਹ ਸੜਕ ਆ, ਸੱਚਖੰਡ 'ਚ ਬੱਲਾਂ ਜਾਈ ਜਾਂਦੇ ਆ। ਤੇ ਆਪਾਂ ਜੀ ਸੱਚਖੰਡ ਬੱਲਾਂ ਹੈ ਡੇਰੇ 'ਚ ਬਾਈ ਜੀ ਪਹੁੰਚ ਗਏ। ਆਹ ਹੈ ਡੇਰਾ ਸ਼ੁਰੂ ਹੋ ਗਿਆ ਹੈ ਸੱਚਖੰਡ ਬੱਲਾਂ ਵਿੱਚ, ਜਲੰਧਰ ਦੇ ਵਿੱਚ ਬਈ ਇਹ ਸੱਚਖੰਡ ਬੱਲਾਂ। ਆਸ ਜੈ ਹੈ ਗੁਰੂਦੇਵ, ਧੰਨ ਗੁਰੂਦੇਵ। ਉਹ ਸਾਹਮਣੇ ਆ ਗਈ ਹੈ ਬਈ ਡੇਰੇ ਦੀ ਇਮਾਰਤ ਸੱਚਖੰਡ ਬੱਲਾਂ। ਧੰਨ ਧੰਨ ਬਾਬਾ ਹੈ ਰਵਿਦਾਸ ਜੀ। Indian Overseas bank. ਆਪਾਂ ਬਾਈ ਜੀ ਬਾਬੇ ਦੀ ਜਗ੍ਹਾ ਤੇ ਪਹੁੰਚ ਗਏ। ਆਹ ਆਪਾਂ ਨੂੰ ਇੱਕ ਪਰਚੀ ਦਿੱਤੀ ਆ। ਇਹ ਜਿਹੜੀ ਪਰਚੀ ਆ, ਇਹਦੇ ਕਰਕੇ ਆਪਣਾ ਸਾਈਕਲ ਇੱਥੇ ਹੈ ਖੜੂਗਾ। ਤੇ ਇਹ ਬਾਈ ਜੀ ਮੰਨ ਲਓ ਪਰਚੀ ਦੇ ਬਦੌਲਤ ਹੀ ਇੱਥੇ ਆਪਣਾ ਸਾਈਕਲ ਹੈਗਾ ਖੜਾ। ਜੇ ਪਰਚੀ ਹੈ ਗਮਾਚ ਗਈ ਬਾਈ, ਕਿਸੇ ਨੂੰ ਸਾਈਕਲ ਸੁਕਲ ਨਹੀਂ ਬਾਅਦ ਚ ਮਿਲਣਾ। ਹਾਂਜੀ ਬਈ, ਸਾਈਕਲ ਵਗੈਰਾ ਖੜਾਰ ਕੇ ਹੁਣ ਆਪਾਂ ਜਾਂਦੇ ਜੀ ਗਾਹਾਂ, ਅੱਗੇ ਜਾਈ ਜਾਂਦੇ ਆ। ਤੇ ਬਹੁਤ ਸੋਹਣਾ ਮਾਹੌਲ ਆ। ਕਮਰਾ ਆਪਾਂ ਨੂੰ ਮਿਲ ਗਿਆ, ਮਿਲਿਆ ਨਹੀਂ, ਉਹ ਕਹਿੰਦੇ ਸਾਨੂੰ ਕਮਰਾ ਜਾਂ ਯਾਨੀ ਕਿ ਕੋਈ ਹਾਂ ਬਰਾਂਡਾ ਆਪਾਂ ਦੇ ਆਪਾਂ ਨੂੰ ਦੇਣਗੇ। ਇੱਥੇ ਅੱਜ ਦਾ ਸਟੇ ਆਪਣਾ ਇੱਥੇ। ਤੇ ਆਪਾਂ ਬਾਈ ਜੀ ਪਹੁੰਚ ਗਏ ਵਿੱਚ। ਪਹਿਲਾਂ ਆਹ ਬਾਈ ਪੜ੍ਹ ਲਿਓ ਸਮਾਰ ਕੇ, ਸਾਰਾ ਕੁਝ ਦਿੱਤਾ ਇਹਦੇ ਬਾਰੇ A to Z। ਤੇ ਆਹ ਆ ਗਈ ਜੀ ਇਮਾਰਤ ਬਈ, ਬੂਟਿਆਂ ਦੀ ਬਹੁਤ ਸੋਹਣੀ ਕਟਾਈ ਹੈ। ਵਿੱਦਿਆ ਜਿਹਨੂੰ ਕਹਿੰਦੇ ਸੀ ਬਈ ਕਾਪੀ 'ਚ ਧਰ ਕੇ ਨਾ ਬਈ ਪੜ੍ਹਾਈ ਵੱਧ ਆਉਂਦੀ ਆ, ਵਿੱਦਿਆ ਪੜ੍ਹਾਈ ਦੇ ਭਾਈ ਬੂਟੇ ਆ ਬਈ ਇਹ। ਬਈ ਆਹ ਵੇਖ ਸਕਦੇ ਹੋ ਭਵਨ ਜੀ। ਇੱਥੇ ਫਿਰ ਆਪਾਂ ਬੈਗ ਬੈਗ ਬੂਗ ਧਰਦੇ ਆ, ਬਾਕੀ ਗਾਹਾਂ ਚੱਲਦੇ ਆ। ਬਹੁਤ ਸੋਹਣਾ ਜੁਗਾੜ ਬਣਿਆ, ਬਹੁਤ ਸੋਹਣਾ ਭਵਨ ਆ। ਉਹ ਅੱਗੇ ਬਾਬਾ ਜੀ ਦੀ ਫੋਟੋ ਆ।
ਆਪਾਂ ਨੂੰ ਬਾਈ ਜੀ ਕਹਾ ਹੈ ਜੀ ਕਮਰਾ ਬਾਈ ਮਿਲ ਗਿਆ ਸੀ। ਹੁਣ ਆਪਾਂ ਜੀ ਕਮਰੇ 'ਚ ਜਾਂਦੇ ਹਾਂ ਤੇ ਅੱਜ ਆਪਾਂ ਜੀ ਇੱਥੇ ਹੈ ਨਾ ਰਾਤ ਰਹੇਗਾ ਆਪਣਾ ਸਟੇ ਬਾਈ ਜੀ ਕਮਰੇ 'ਚ। ਪਿੱਛੇ ਬਾਈ ਜੀ ਤੇ ਆਪਣੇ ਤੁਸੀਂ ਬੈੱਡ ਦੇਖ ਸਕਦੇ ਹੋ। ਆਪਾਂ ਅੱਜ ਜੀ ਬਹੁਤ ਸਮੇਂ ਬਾਅਦ ਬਾਈ ਬੈੱਡ ਤੇ ਪਵਾਂਗੇ ਤੇ ਆਪਣੇ ਨਾਲ ਦੇ ਦੋ ਬੰਦੇ ਆਸ ਬੈਠੇ ਬਾਈ ਜੀ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਫੋਲੋ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਹ ਬਾਈ ਇੱਕ ਬੇਨਤੀ ਹੈ ਬਾਈ ਜੀ ਸਭ ਨੂੰ।